ਜੀ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਹਰਮਨਜੋਤ ਸਿੰਘ ਆ ਜੀ।
ਅੱਛਾ, ਫਿਰੋਜ਼ਪੁਰ ਰੋਡ ਤੇ ਕਿੱਥੇ ਕੀ ਐਕਸੀਡੈਂਟ ਹੋਇਆ ਜੀ?
ਇਹ ਜੀ ਨਾ ਸਵਿਫਟ ਗੱਡੀ ਦਾ ਸੀਡੀ ਲਕਸ ਮੋਟਰਸਾਈਕਲ ਨਾਲ ਦੋ ਤਿੰਨ ਮੁੰਡੇ ਸੀਗੇ, ਉਹ ਇੱਥੇ ਚੱਲੇ ਸੀਗੇ ਤੇ ਹੁਣ ਉਹ ਵਿਚਾਰੇ ਹੈਗੇ ਆ ਠੀਕ ਠਾਕ ਘਰੋਂ, ਤੇ ਉਹ ਸਵਿਫਟ ਗੱਡੀ ਵਾਲਾ ਬਸ ਉਹਨਾਂ ਨਾਲ ਇਹੀ ਜਿੱਦੀ ਜਾਂਦਾ ਸੀ, ਐਂ ਨਹੀਂ ਕਰਨਾ, ਅਸੀਂ ਆਏ ਆ ਸੱਚੇ ਆ। ਹੁਣ ਸੱਚਾ ਸੁੱਚਾ ਤਾਂ ਕੋਈ ਨਹੀਂ ਹੁੰਦਾ, ਹੁਣ ਉਹਨੂੰ ਬੰਦੇ ਆ ਚੱਲ ਦਿਹਾੜੀ ਜੁੱਤੇ ਵਾਲੇ ਹੈਗੇ ਆ, ਇਹ ਤਾਂ ਐਂ ਕਹਿੰਦੇ ਆ, ਉਹਨਾਂ ਦਾ ਮਾੜਾ ਮੋਟਾ ਕਰ ਦੇਣ, ਸੱਟ ਪੇਟ ਵੱਜੀ। ਇੱਕ ਮੁੰਡਾ ਤਾਂ ਗੋਡੇ ਤੇ ਸੀਗਾ, ਸਵੱਦੀ ਧੋਣੇ ਮੁੰਡੇ ਸੀ ਤਿੰਨੇ ਹੀ।
ਬਾਈਕ ਤੇ ਮੁੰਡੇ ਹਾਂ,
ਇੱਕ ਤਾਂ ਉਹ ਮੈਨੂੰ ਲੱਗਦਾ ਟੂਲ ਤੱਕ ਇੱਧਰ ਨੂੰ ਜਾ ਰਹੀ ਸ਼ਾਇਦ ਮੁੱਲਾਪੁਰ ਨੂੰ, ਇੱਕ ਮੁੰਡਾ ਤਿਆਰ ਸੀਗਾ, ਉਹਨੂੰ ਛੱਡਣ ਚੱਲੇ ਸੀਗੇ ਕਿਤੇ, ਤੇ ਇੱਕ ਦੇ ਗੋਡੇ ਤੇ ਵੱਜੀ ਸੱਟ, ਉਹਨੂੰ ਤਾਂ ਚੱਕ ਕੇ ਐਂਬੂਲੈਂਸ 'ਚ ਪਾਇਆ।
ਕਿੱਥੇ ਜਾ ਰਹੇ ਸੀ? ਇੱਧਰ ਨੂੰ ਜਾ ਰਹੇ ਸੀ।
ਇੱਕ ਠੀਕ ਸੀਗਾ, ਇੱਕ ਦੇ ਜਬਾੜੇ ਤੇ ਵੱਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਉਹਦਾ ਹੀ 5-7 ਦੀ ਸਪੀਡ ਤੇ ਸੀ।
ਨਹੀਂ, ਜਾਨੀ ਨਹੀਂ ਹੋਇਆ, ਇੱਕ ਦਾ ਗੋਡੇ ਦਾ ਉਹਦਾ ਲੱਗਦਾ ਵੀ ਔਖਾ ਹੋ ਗਿਆ, ਉਹਨੂੰ ਚੱਕ ਕੇ ਪਾਇਆ ਵਾ, ਤੋਂ ਤੁਰ ਨਹੀਂ ਸੀ ਹੁੰਦਾ।
ਗੋਡਾ ਟੁੱਟ ਗਿਆ, ਜਬਾੜਾ ਟੁੱਟ।
ਅੱਛਾ, ਇਹ ਸਵਿਫਟ ਗੱਡੀ ਵਾਲੀ ਗੱਡੀ ਗਲਤੀ ਹੈ?
ਹਾਂ, ਸਵਿਫਟ ਗੱਡੀ ਵਾਲਾ ਜ਼ੋਰ ਦੀ ਵੱਜਾ। ਦੇਖੋ ਮੋਟਰਸਾਈਕਲ ਦਾ ਇੱਕ ਸਾਈਡ ਸ਼ੋਕਰ ਟੁੱਟ ਗਿਆ, ਹੁਣ ਸਵਿਫਟ ਦਾ ਹੀ ਨਾਸ ਵੱਜਿਆ, ਜ਼ੋਰ ਦੀ ਵੱਜਿਆ ਤਾਂ ਹੀ ਵੱਜਿਆ।
ਰੇਹੜੀ ਵਾਲੇ ਨੂੰ ਪੁੱਛ ਲਓ।
ਕਿੰਨੇ ਤਿੰਨ ਮੁੰਡੇ ਫੱਟੜ ਹੋਏ ਆ?
ਤਿੰਨ ਸੀਗੇ, ਹਾਂਜੀ, ਤਿੰਨ।
ਹੁਣ ਪ੍ਰਸ਼ਾਸਨ ਤੋਂ ਕੀ ਮੰਗੇ ਜੀ?
ਪ੍ਰਸ਼ਾਸਨ ਤੋਂ ਮੰਗ ਆ ਵੀ ਹੁਣ ਬਣਦੀ ਕਾਰਵਾਈ ਜਾਂਦਾ ਕਰ ਦੇਣ, ਨਹੀਂ ਇਹਨਾਂ ਦਾ ਠੀਕ ਕਰ ਦੇਣ, ਜੋ ਵੀ ਹੁੰਦਾ ਨਿਬੇੜ ਦੇਣ।
ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਰੁਪਿੰਦਰ ਕੌਰ ਆ।
ਅੱਛਾ, ਕਿਹੜੀ ਜਗ੍ਹਾ ਤੋਂ ਆਏ, ਕਿਹੜੀ ਜਗ੍ਹਾ ਜਾ ਰਹੇ ਜੀ ਤੁਸੀਂ?
ਅਸੀਂ ਮੋਗੇ ਆ ਰਹੇ ਸੀ, ਅਸੀਂ ਗੁੜੇ ਹੀ ਮੁੜਨਾ ਸੀ।
ਹੂੰ
ਆਹ ਗੁੜਿਆਂ ਦਾ ਗੇਟ ਆ ਨਾ ਸਾਡਾ, ਪਿੱਛੇ ਤੋਂ ਇੰਡੀਕੇਟਰ ਲੱਗਿਆ ਵਾ ਸੀ।
ਹੂੰ
ਸਾਡੇ ਕੋਲ ਦੀ ਤਿੰਨ ਗੱਡੀਆਂ ਲੰਘੀਆਂ, ਸਾਡੀ ਗੱਡੀ ਖੜੀ ਸੀ।
ਹੂੰ
ਸਾਨੂੰ ਇੱਕ ਗੱਡੀ ਵਾਲਾ ਆਇਆ, ਉਹਨੇ ਇਸ਼ਾਰਾ ਕਰਤਾ ਵੀ ਤੁਸੀਂ ਮੁੜ ਜਾਓ, ਉਹ ਰੁਕ ਗਿਆ।
ਹੂੰ
ਉਹ ਗੱਡੀ ਖੜੀ ਸੀ, ਇਹ ਮੋਟਰਸਾਈਕਲ ਆ ਕੇ ਆ ਸਾਡੀ ਮੇਰੀ ਸਾਈਡ ਵੱਜਿਆ।
ਹੂੰ
ਮੈਂ ਡਰਾਈਵਰ ਦੇ ਦੂਜੇ ਪਾਸੇ ਬੈਠੀ ਸੀ। ਹੁਣ ਮੈਨੂੰ ਦੱਸੋ ਵੀ ਕਸੂਰ ਕਿਹਦਾ ਹੈ?
ਤੇ
ਸਿਰਫ ਇੱਕ ਇਹੀ ਆ ਨਾ ਵੀ ਵੱਡੀ ਗੱਡੀ ਵਾਲੇ।
ਬੈਕ ਹਾਂਜੀ,
ਹਾਂ,
ਬਣਾਉਣੀ ਹੈ।
ਤੇ ਕਿੰਨੇ ਜਣੇ ਸੀਗੇ ਬਾਈਕ ਦੇ ਉੱਤੇ?
ਅਸੀਂ ਬਾਈਕ ਦੇ ਉੱਤੇ ਤਿੰਨ ਜਾਣੇ ਸੀ।
ਤਿੰਨ
ਅੱਛਾ ਜੀ, ਤੇ ਕਿੰਨੇ ਫੱਟੜ ਵੀ ਹੋਇਆ ਜੀ ਕੋਈ?
ਹਾਂ, ਫੱਟੜ ਹੀ ਹੋਇਆ, ਹੋਰ ਕੁਛ ਨਹੀਂ ਹੋਇਆ ਕੋਈ ਵੀ।
ਅੱਛਾ, ਤੇ ਇਹ ਰੋਂਗ ਸਾਈਡ ਸੀ ਜਾਂ ਕਿਵੇਂ, ਜਾਂ ਤੁਸੀਂ ਰੋਂਗ ਸਾਈਡ ਕਿਵੇਂ ਸੀਗੇ?
ਇਹ ਰੋਂਗ ਸਾਈਡ ਸੀ।
ਦੋਨੇ ਇੱਕੇ ਪਾਸਿਓਂ ਆ ਰਹੇ ਆ।
ਹਾਂ, ਇੱਕੋ ਪਾਸੋਂ ਆ ਰਹੇ।
ਇਹ
ਮੇਰੇ ਮਗਰ ਜਿਹੜੀਆਂ ਗੱਡੀਆਂ ਆਉਂਦੀਆਂ ਸੀ, ਮੈਂ ਜਦੋਂ ਮੇਰਾ ਨਾਮ ਨਵਤੇਜ ਸਿੰਘ ਹੈ, ਮੈਂ ਮੋਗੇ ਵਾਲੇ ਪਾਸਿਓਂ ਆ ਰਿਹਾ ਸੀ, ਚਬੁੱਗੀਪੁਰਾ ਚੌਂਕ ਤੋਂ ਮੁੜਿਆ, ਮੈਂ ਨਿਹਾਲ ਸਿੰਘ ਵਾਲੇ ਤੋਂ ਆਇਆ।
ਬਾਪੂ ਦੀ ਲਾ ਯਾਰ ਇੱਕ ਮਿੰਟ, ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ? ਕਿਹੜੀ ਜਗ੍ਹਾ ਤੋਂ ਆ ਰਹੇ, ਕਿਹੜੀ ਜਗ੍ਹਾ ਜਾ ਰਹੇ ਜੀ? ਹੂੰ
ਇੱਧਰਲੇ ਪਾਸੋਂ ਉੱਥੋਂ ਜਿੱਥੇ ਉਹ ਗੱਡੀ ਆਉਂਦੀ ਹੈ, ਉੱਥੋਂ ਮੈਂ ਇੱਧਰਲਾ ਇੰਡੀਕੇਟਰ ਲਾਤਾ, ਸਾਈਡ ਨੱਪ ਲਈ। ਜਿਹੜੀਆਂ ਮੇਰੇ ਮਗਰ ਆਉਂਦੀਆਂ ਸੀ ਗੱਡੀਆਂ, ਉਹ ਉੱਧਰਲੀ ਸਾਈਡ ਹੋ ਗਈਆਂ ਸੱਜੇ ਪਾਸੇ, ਉਹ ਇੱਧਰ ਨੂੰ ਲੰਘ ਗਈਆਂ। ਮੇਰਾ ਇੱਧਰਲਾ ਇੰਡੀਕੇਟਰ ਚੱਲਦਾ ਸੀ, ਹੌਲੀ ਹੌਲੀ ਮੁੜ ਰਿਹਾ ਮੈਂ। ਇਹ ਪਿੱਛੇ ਤੋਂ ਆਏ ਆ, ਹੌਲੀ ਨਹੀਂ ਸੀਗੇ, ਤੇਜ਼ ਸੀ, ਤਾਂ ਉਹਨਾਂ ਦਾ ਸ਼ਾਕਰ ਟੁੱਟਿਆ ਇੱਧਰ ਗੱਡੀ 'ਚ। ਜੇ ਗੱਡੀ ਲੱਗਦੀ, ਗੱਡੀ ਦਾ ਅੱਗਾ ਲੱਗਦਾ ਸਾਹਮਣਾ, ਇਹ ਸਾਈਡ ਤੋਂ ਆ ਕੇ ਵੱਜੇ ਆ ਵਿੱਚ।
ਅੱਛਾ ਜੀ, ਤੇ ਨਹੀਂ ਹੁਣ ਮੁੰਡੇ ਫੱਟੜ ਵੀ ਹੋਏ ਤੇ ਨੇ?
ਫੱਟੜ ਤੇ ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਵੀ ਹੈਗੇ ਆ, ਉਹ ਕੁਝ ਵੀ ਹੋ ਸਕਦਾ ਸੀ ਜਦੋਂ ਸ਼ਾਕਰ ਹੀ ਟੁੱਟ ਗਿਆ ਮੋਟਰਸਾਈਕਲ ਦਾ।
ਥੋੜੇ ਮੋਟੇ ਹੀ ਆ, ਕੋਈ ਬਾਹਲੇ ਨਹੀਂ ਹੈਗੇ।
ਤੇ ਨਹੀਂ ਉਹਨਾਂ ਦਾ ਕਹਿਣਾ ਕਿ ਮਤਲਬ ਕਿ ਗੱਡੀ ਤੁਹਾਡੀ ਗਲਤੀ ਤੇ ਉਹ ਮੰਗ
ਨਹੀਂ, ਗੱਡੀ ਤੇਜ਼ ਮੁੜਦੀ ਹੁੰਦੀ ਹੈ, ਮੈਨੂੰ ਐਂ ਦੱਸੋ ਵੀ ਮੈਂ ਬਿਲਕੁਲ 5-4 ਦੀ ਸਪੀਡ ਤੇ, 5-4 ਦੀ ਸਪੀਡ ਤੇ ਹੀ।
ਸ਼੍ਰੀਮਾਨ ਜੀ ਜੋ ਉਹ ਕਹਿ ਰਹੇ ਨੇ। ਹਾਂਜੀ ਹਾਂਜੀ,
ਮੇਰੀ ਚਾਬੀ ਲੈ ਲਓ, ਮੈਂ ਅੰਦਰ ਨਹੀਂ ਜਾਂਦਾ। ਗੱਡੀ ਦਾ ਇੰਡੀਕੇਟਰ ਹਜੇ ਵੀ ਜਗਦਾ, ਕੱਲੀ ਚਾਬੀ ਕੱਢੀ ਹੈ।
ਉਹ ਕਹਿ ਰਹੇ ਨੇ ਕਿ ਮਤਲਬ ਸਾਨੂੰ ਜਿਹੜਾ ਮੁੰਡਾ ਦਾ ਹਰਜਾਨਾ ਉਹ ਦੇਣਾ ਚਾਹੀਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਕੋਈ ਹਰਜਾਨਾ, ਮੇਰੀ ਤਾਂ ਕੋਈ ਗਲਤੀ, ਇਹ ਮੇਰੀ ਗੱਡੀ ਦਾ ਹਰਜਾਨਾ ਦੇ ਦੇਣਗੇ।
ਇਹ ਤਾਂ ਬਰਾਬਰ ਹੀ ਹੋ ਗਿਆ।
ਹਾਂਜੀ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰੇ ਦੱਸਣ ਨਾਲ ਤਾਂ ਕੁਝ ਹੋਣਾ ਨਹੀਂ।
ਬੋਲ ਕੇ ਦੱਸ ਦਿਓ।
ਮੇਰਾ 20,000 ਦਾ ਨੁਕਸਾਨ ਹੈ, ਤਾਕੀ ਸਾਰੀ ਲੱਗੂਗੀ।
ਓਕੇ ਜੀ, Okay sir.
ਇਹ ਕਾਰ ਮੋਗੇ ਸਾਈਡ ਤੋਂ ਗੱਡੀ ਆ ਰਹੀ ਸੀ, ਪਿੰਡ ਗੁੜਿਆਂ ਨੂੰ ਮੁੜਨਾ ਸੀ ਉਹਨੇ।
ਜੀ ਸਰ।
ਇਹ ਗੁੜੇ ਪਿੰਡ ਤੋਂ ਮੋਟਰਸਾਈਕਲ ਉੱਤੇ ਤਿੰਨ ਜਣੇ ਸਵਾਰ ਸੀ।
ਜੀ।
ਇਹ ਆ ਰਹੇ ਸੀ, ਉਹਦੀ ਖੱਬੀ ਧਾਕੀ ਦੇ ਵਿੱਚ ਮੂਹਰੇ ਵੱਜ ਗਏ।
ਹੂੰ
ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨਾਂ ਨੂੰ ਸਿਵਲ ਹਸਪਤਾਲ ਭੇਜਤਾ ਵਾ ਜਗਰਾਉਂ।
ਅੱਛਾ ਜੀ,
ਬਾਕੀ ਕਾਰਵਾਈ ਜੋ ਬਣਦੀ ਕਰਾਂਗੇ।
ਠੀਕ ਹੈ।